ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਗਿਆਪਾਲ ਵੀਰ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਜਰਸੀ ਤੇ ਦੂਸਰੀ ਵੀ ਜਿਹੜੀ ਕ੍ਰੋਸ 'ਚ ਤੁਹਾਨੂੰ ਦਿਖਾਉਣੀ ਆ, ਤੇ ਦੋਵੇਂ ਗੱਭਣਾਂ ਹੀ ਤੁਹਾਨੂੰ ਦਿਖਾਵਾਂਗੇ। ਚੰਗੇ ਕੱਦ ਕਾਠ ਵਾਲੀਆਂ, ਚੰਗੇ ਥਣ ਹਵਾਨੇ ਵਾਲੀਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਚਲੋ ਵਧੀਆ ਚਾਹੀਦਾ।
ਹਾਂਜੀ।
ਐਤਕੀਂ ਮੰਡੀ ਨਹੀਂ ਜਾਣਾ ਫਿਰ?
ਮੰਡੀ ਜਾਣਾ ਤੇ ਇਰਾਦਾ ਤੇ ਬੜਾ ਜੇ ਮੰਡੀ ਜਾਣ ਦਾ, ਤੇ ਪਰ ਥੋੜਾ ਜਿਹਾ ਜਿੱਦਾਂ ਬੰਦਿਆਂ ਦਾ ਨਾਲ ਸਾਥ ਹੁੰਦਾ ਨਾ, ਉਹ ਨਹੀਂ ਹੈਗਾ।
ਅੱਛਾ, ਠੀਕ ਆ।
ਤੇ ਇਕੱਲੇ ਬੰਦੇ ਦਾ ਤੁਹਾਨੂੰ ਪਤਾ ਇਹ ਕੰਮ ਨਹੀਂ ਮੰਡੀ ਦਾ।
ਆਹੋ, ਇਕੱਲੇ ਬੰਦੇ ਤੋਂ ਮੰਡੀ ਨਹੀਂ ਫਿਰ ਸੂਤਰ ਆਉਂਦੀ।
ਹਾਂ ਹਾਂ, ਮੰਡੀ ਘੱਟ ਤੋਂ ਘੱਟ ਵੀ 4-5 ਬੰਦੇ ਚਾਹੀਦੇ ਆ।
ਤੇ ਪਸ਼ੂ ਵੀ ਕੋਈ 10 ਹੋਣ ਤੇ ਫਿਰ।
ਹਾਂ, ਸਾਂਭਣ ਸੁੰਭਣ ਵਾਲੇ ਤੇ 10 ਪਸ਼ੂ ਹੋਣ ਤੇ ਫੇਰ ਆ।
ਠੀਕ ਹੈ।
ਹਾਂਜੀ ਹਾਂਜੀ, ਆਹ ਚੀਜ਼ ਹੈ।
ਤੇ ਉਤਰਾ ਘੁੰਮਣ ਫਿਰਨ ਤੇ ਆਓਗੇ ਕੱਲ?
ਕੱਲ ਪਹੁੰਚਾਂਗੇ ਜ਼ਰੂਰ, ਕੋਈ ਨਹੀਂ। ਹਾਂਜੀ ਹਾਂ, ਮਿਲ ਸਕਦਾ ਮੰਡੀ 'ਚ।
ਅੱਛਾ, ਕੱਲ ਜੇ ਕਿਸੇ ਨੇ ਤੁਹਾਨੂੰ ਮਿਲਣਾ ਆ, ਡਾਕਟਰ ਆਗਿਆਪਾਲ ਸਿੰਘ ਨੂੰ ਮਿਲਣਾ ਹੈ ਤੇ ਮੰਡੀ 'ਚ ਮਿਲ ਸਕਦੇ ਆ।
ਹਾਂਜੀ ਹਾਂਜੀ, ਮਿਲ ਸਕਦਾ ਹੀ ਮਿਲ ਸਕਦਾ। ਹੋਰ ਜੀ, ਠੀਕ ਠਾਕ ਸਭ?
ਠੀਕ ਆ, ਤੇ ਸਭ ਵਧੀਆ। ਤੇ ਚਲੋ ਨਾਮ ਦੱਸ ਦਿਓ ਕਰੀਏ।
ਨਾ ਵੀਰ ਜੀ ਮੇਰਾ ਆਗਿਆਪਾਲ ਸਿੰਘ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 8194961506।
ਠੀਕ ਹੈ। ਤੇ ਕਿੰਨੇ ਕੁ ਟਾਈਮ ਤੇ ਪਹੁੰਚਣਾ ਕੱਲ ਫਿਰ ਮੰਡੀ ਤੁਸੀਂ?
ਹਾਂਜੀ ਹਾਂਜੀ। ਮੰਡੀ ਵੇਖੋ ਟਾਈਮ 2 ਕੁ ਘੰਟੇ ਕੱਢਾਂਗੇ ਟਾਈਮ ਉੱਦਾਂ।
ਅੱਛਾ, 2 ਕੁ ਘੰਟੇ ਤੁਸੀਂ ਉੱਥੇ ਹੋਵੋਗੇ।
ਹਾਂਜੀ ਹਾਂਜੀ ਹਾਂਜੀ, ਆਹੋ ਬਿਲਕੁਲ ਬਿਲਕੁਲ, ਪਹੁੰਚਾਂਗੇ ਉੱਥੇ ਜ਼ਰੂਰ।
ਠੀਕ ਹੈ, ਚਲੋ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਆ ਇੱਧਰੋਂ ਪਹਿਲੇ ਨੰਬਰ ਤੇ ਇੱਥੋਂ ਹੀ ਆਪਾਂ ਕਰਨੀ। ਬੜਾ ਪਿਆਰਾ ਜਿਹਾ ਫੇਸ ਹੈ ਤੇ ਛੋਟੇ ਛੋਟੇ ਕੰਨ ਆ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ। ਕਾਫੀ ਪਿਆਰਾ ਥਣ ਆ, ਚੰਗੇ ਗੈਪ ਤੇ ਜਿਹੜਾ ਥਣ ਲੱਗਾ ਵਾ। ਇੱਧਰੋਂ ਦੂਸਰੇ ਪਾਸੇ ਤੋਂ ਮੈਂ ਤੁਹਾਨੂੰ ਦਿਖਾ ਦਿਆਂਗਾ।
ਉਹ ਅੱਗੋਂ ਵੀ ਉਨੀ ਬਣਦੀ ਆ, ਪਿੱਛੋਂ ਵੀ ਉਨੀ।
ਆਹ ਦੇਖ ਸਕਦੇ ਜੀ, ਕਾਫੀ ਪਿਆਰਾ ਥਣ ਹੈ ਤੇ ਅਜੇ ਤਿਆਰ ਹੋਣੀ ਆ। ਗਾਂ ਨੂੰ ਵੀ ਚੰਗੀ ਤਿਆਰ ਹੁੰਦੀ ਆ ਤੇ ਪਛਾਣ ਵੀ ਜਿਹੜਾ ਚੰਗੀ ਤਿਆਰ ਹੁੰਦੀ ਆ।
ਇਹ ਵੇਖੋ ਜੀ ਵੀਰ ਜੀ, ਲੜ ਢਿੱਲਾ ਢੁੱਲਾ ਵੇਖੋ ਜੀ, ਬਿਲਕੁਲ ਪਤਲਾ ਪਤਲਾ ਐ, ਜਿੱਦਾਂ ਕਾਗਜ਼ ਵਰਗਾ ਚੱਡਾ ਹੁੰਦਾ ਨਾ, ਉਹ ਚੀਜ਼ ਆ।
ਅਜੇ ਤਿਆਰ ਹੋਣੀ ਆ ਸਾਰੀ, ਹਨਾ। ਠੀਕ ਆ, ਠੀਕ ਆ।
ਹਾਂ, ਬਹੁਤ ਚੰਗੀ ਸਫਾਈ ਵੈੜ ਚ ਪੂਰੀ, ਫੁੱਲ ਬੜਾ ਫੁੱਲ ਆ, ਮਤਲਬ ਜਿੱਦਾਂ ਵੀ ਆ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਤੇ ਭਾਜੀ ਮੇਰੇ ਹਿਸਾਬ ਨਾਲ ਤੇ ਇਹਨੂੰ ਚਵਾਉਣਾ ਚਾਹੀਦਾ ਕੋਈ 24-25 ਕਿਲੋ, ਆਪਾਂ 20 ਕਿਲੋ ਕਹਿ ਕੇ ਦੇਵਾਂਗੇ।
ਅੱਛਾ
ਹਾਂਜੀ, ਪਲੱਸ ਪਲੱਸ ਹੀ ਦਊਗੀ 20 ਤੋਂ।
ਅੱਛਾ, 20-22 ਦੇ ਲਾਗੇ ਜਿਹੜਾ ਚਵਾਈ ਜਾਊਗੀ।
ਆਰਾਮ ਨਾਲ ਚਵਾਊਗੀ, ਆਰਾਮ ਨਾਲ ਚਵਾਊਗੀ। ਕਿਉਂ ਜਾਤ ਬੜੀ ਆ, ਤੁਹਾਨੂੰ ਪਤਾ ਦਿਖਣੀ ਨਹੀਂ ਕਿਤੇ।
ਚਲੋ ਖੁੱਲ। ਹਾਂਜੀ ਹਾਂਜੀ, ਬਾਕੀ ਜਿਹੋ ਜਿਹਾ ਗਾੜੀ ਮੌਸਮ ਆਉਂਦਿਆ ਵਾ, 20-22 ਚਵਾਈ ਜਾਵੇ ਤੇ ਬੜਾ ਆ।
ਵੇਖੋ ਜੀ, ਬਾਕੀ ਇਹ ਵੀ ਇੰਨੀਆਂ ਪਲੀਆਂ ਗਾਵਾਂ, ਪੁੱਠਾ ਵੇਖੋ ਕਿੱਦਾਂ ਚੌੜਾ ਲੱਗਾ ਉੱਤੇ।
ਸਾਂਭੀ ਸੁੰਭੀ ਚੰਗੀ ਆ ਉਤਰਾ।
ਸਾਂਭੀ ਪੂਰੀ ਗੇ ਹੈ, ਪਤਲੀ, ਇਹ ਨਹੀਂ ਮਤਲਬ ਪਤਲੀ ਚਮੜੀ ਦੀ ਆ, ਵੇਖੋ ਪਤਲੀ ਹੈ, ਕੂੰਜ ਵਰਗੀ ਗੇ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ,
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹ ਹੈ ਕਿ ਅਜੇ ਤਿਆਰ ਹੋਣੀਆਂ ਵਾ ਦੋਵੇਂ, ਅਜੇ ਤਿਆਰ ਹੋਣੀਆਂ। ਜੇ ਪੁੜਿਆਂ ਆਪਾਂ ਦੇਖੀਏ ਤੇ ਕੋਈ ਗੱਲ ਨਹੀਂ ਅਜੇ ਸੂਣ ਦੀ।
ਤਿਆਰ ਹੋਣੀਆਂ ਅਜੇ ਥੋੜਾ। ਨਹੀਂ ਸੂਣ ਦਾ ਇਹਨੂੰ ਚੇਤਾ ਨਹੀਂ ਅਜੇ ਤੇ।
ਤੇ ਥੱਲਿਓਂ ਆਪਾਂ ਦੇਖ ਸਕਦੇ ਹਾਂ, ਚੰਗੀ ਦਿਖਣ ਦੀ ਆ।
ਇਹ ਆਪਣੇ ਆਪ 'ਚ ਪੂਰੀ ਜ਼ਬਰ ਗਾਂ ਵਾ।
ਆ ਚੱਲ। ਠੀਕ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਫੇਸ ਕੁਆਲਿਟੀ ਚੈੱਕ ਕਰਾਓ।
ਬਾਕੀ ਸੂਣ ਤੱਕਰ ਜਿੱਦਣ ਤਿਆਰ ਹੋਈ ਪੂਰੀ ਤੇ
ਵੇਖੋ ਜੀ, ਬੂਥੀ ਕਰਾਓ ਚੈੱਕ।
ਸੋਹਣੀ ਵੈੜ ਆ।
ਪਹਿਲੇ ਸੂਏ ਹੀ ਗਾਂ ਨੇ 20 ਕਿਲੋ ਦੁੱਧ ਜਵਾਇਆ ਭਾਜੀ।
ਠੀਕ ਆ। ਥਣ ਜਿਹੜਾ ਕਾਫੀ ਚੰਗਾ ਲੱਗਾ ਇਹਦੇ ਕੋਲ। ਬਾਕੀ ਇਹ ਆ ਕਿ ਜੇ ਕੋਈ 4-5 ਦਿਨ ਖੜਦੀ ਆ ਤੇ ਓਨੇ ਚਿਰ ਚ ਪਸ਼ੂ ਘਰੇ ਜਾ ਕੇ ਦਿਲ ਆ ਜਾਂਦਾ ਵਾ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ ਅੱਜ?
ਮੁੱਲ ਦੱਸ ਦੋ,
ਜਾਇਜ਼ ਜਿਹਾ ਕਰੀਏ ਫਿਰ,
ਜਾਇਜ਼ ਕਰਾ ਦੋ, ਜਿੰਨਾ ਕਹੋ ਓਨਾ ਕਰ ਦਿੰਦੇ।
ਕਿੰਨੇ ਦੀ ਦੇ ਦਈਏ?
ਮੁੱਲ ਐਰ ਕੀ ਜੈਸ ਨੋ ਵਾਲੇ ਹੀ ਕਰਨੇ ਆਪਾਂ।
ਅੱਛਾ, ਬਿਲਕੁਲ ਜੈਸ ਨੋ, ਨਾ ਤੁਹਾਡਾ ਟਾਈਮ ਖਰਾਬ ਹੋਵੇ ਨਾ ਅਗਲੇ ਦਾ।
ਬਿਲਕੁਲ ਬਿਲਕੁਲ, ਨਾ ਟਾਈਮ ਖਰਾਬ ਹੋਏ ਤੇ ਨਾ ਸੌ। ਪਿੱਛੇ ਵੈੜ ਪਾਈਆਂ ਸੀ ਜਿਹੜੀਆਂ ਆਪਾਂ, ਉਹ ਦੂਜੀ ਜਿਹੜੀ ਵੈੜ ਆਪਣੀ ਪਹਿਲਣ ਵੈੜ, ਤੇ ਉਹ ਤੇ 15 ਕੁ ਮਿੰਟ ਮਸਾਂ ਲੱਗੇ ਸੀ, ਤੇ ਮਤਲਬ ਛੋਟ ਵਾਲਾ ਹੀ ਕੰਮ ਕੀਤਾ ਸੀ ਉਹ 'ਚ ਵੀ ਤੇ ਇਹਨਾਂ 'ਚ ਵੀ ਛੋਟ ਵਾਲਾ ਹੀ ਕਰਨਾ।
ਹਾਂਜੀ, ਪਹਿਲਣ ਪਾਈ ਸੀ ਜਿਹੜੀ। ਹਾਂਜੀ, ਅੱਛਾ, ਠੀਕ ਆ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਫਿਰ?
ਇਹ ਵੀਰ ਜੀ ਹਾਂ ਨਾ ਹੀ ਜਿਹੜੀ ਵੈੜ ਆ 65,000 ਦੀ ਦੇਣੀ ਆ ਸਿਰਫ।
ਜੈਸ ਨੋ ਬਿਲਕੁਲ ਹੀ ਛੋਟ ਹੀ ਹੋਣੀ ਵਿੱਚ ਹੁਣ।
ਹਾਂ, ਜੈਸ ਨੋ, ਜੈਸ ਨੋ, ਬਿਲਕੁਲ। ਛੋਟ ਛੋਟ ਹੀ ਹੋਣੀ, ਛੋਟ ਹੀ ਹੋਣੀ ਆ। ਉਹ ਵੱਛੀ ਏਡੀ ਦਿੰਦਾ ਨਹੀਂ ਕੋਈ ਬਾਹਰੋਂ।
ਠੀਕ ਹੈ, ਠੀਕ ਹੈ।
ਬਾਕੀ ਵੇਖੋ ਪਲੀ ਪੁਲੀ ਜੁੜੀ ਵੇਖੋ।
ਬਾਕੀ ਥਣ ਇੱਕ ਵਾਰੀ ਫਿਰ ਤਾਂ ਦੇਖ ਸਕਦੇ।
ਹਾਂ, ਫਿਰ ਠੰਡੀ ਸੀਲ, ਇਹ ਨਹੀਂ ਮਤਲਬ ਕੋਈ ਪਤਾ ਨਹੀਂ ਕੋਈ ਕਿਤੇ ਗੱਲ ਨਹੀਂ ਯਾਦ ਨਹੀਂ।
ਠੀਕ ਹੈ, ਬਿਲਕੁਲ ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦਾ ਥਣ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਇੱਕੋ ਜਿਹੇ ਥਣ ਵੇਖੋ ਕਿੱਡਾ ਪਿਆਰਾ ਲੱਗਾ। ਅਸਲੀ ਅਸਲੀ ਆਂਦੇ ਪੀੜ੍ਹੀ ਦੇ ਪਾਵੇ ਹੁੰਦੇ ਨਾ ਜਿਹੜੇ, ਉਹ ਆ।
ਹਾਂਜੀ, ਅੱਛਾ, ਠੀਕ ਆ, ਠੀਕ ਆ।
ਹਾਂ, ਬਿਲਕੁਲ ਬਿਲਕੁਲ।
ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ ਜਰਸੀ,
ਜਰਸੀ, ਜਰਸੀ ਵੀ ਫਿਰ 100 ਚੋਂ 100% ਪਿਓਰ।
ਪੂਰੀ ਜਰਸੀ ਹੈ ਹਨਾ।
ਹਾਂ,
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਉਹਨਾਂ ਦੇ ਦੱਸਣ ਮੁਤਾਬਕ ਤੇ ਰਿਕਾਰਡ ਰਿਕੂਡ ਬੜਾ ਵਾ, ਕਿਹੜੇ ਸੀਮਨ ਦੀ ਪਤਾ ਨਹੀਂ, ਆਪ ਤੇ ਟੀਕਾ ਵੀ ਗਾਂ ਇਹਨੂੰ ਚੰਗਾ ਲਵਾਇਆ।
ਅੱਛਾ
ਤੇ ਦੁੱਧ ਤੇ ਉਹ 20 ਕਿਲੋ ਦੱਸਦੇ ਸੀ, ਤੇ ਆਪਾਂ ਜਿਹੜਾ ਵਾ ਆਪਾਂ 18 ਲੀਟਰ ਦੁੱਧ ਦੱਸ ਕੇ ਦੇਵਾਂਗੇ।
ਅੱਛਾ, 18 ਕੁ ਦੇ ਲਾਗੇ ਜਿਹੜਾ ਚਵਾਈ ਜਾਊਗੀ ਹਨਾ।
ਬਿਲਕੁਲ ਬਿਲਕੁਲ। ਬਾਕੀ ਵੀਰ ਭਰਾ ਆਪਣੀ ਸਮਝਣਾ ਵੇਖੇ ਵੀ ਕਿੰਨਾ ਇਹਨਾਂ ਦੁੱਧ ਚਵਾਉਣਾ ਵਾ।
ਆਪਣੀ ਹਾਂਜੀ ਹਾਂਜੀ, ਆਪਣੀ ਵੇਖ ਲੈਣ ਵੀ ਸਾਡੀ ਇੰਨੀ ਕੁ ਸੇਵਾ ਵਾ।
ਹਾਂਜੀ ਹਾਂਜੀ, ਬਿਲਕੁਲ। ਅਜੇ ਗੱਬਣਾ ਵਾ ਜਿਹੜੀਆਂ, ਤੁਹਾਨੂੰ ਪਤਾ ਸਾਡੇ ਕੋਲ ਦਿਹਾੜੀ ਡੰਗ ਦੀਆਂ ਪ੍ਰਾਹੁਣੀਆਂ ਆਈਆਂ, ਅਸੀਂ ਤੇ ਅੰਦਾਜ਼ਾ ਲਾ ਸਕਦੇ ਹਾਂ, ਅਗਲੇ ਦੇ ਦੱਸਣ ਤੇ ਯਕੀਨ ਨਹੀਂ ਕਰਦੇ ਅਸੀਂ।
ਹਾਂਜੀ ਹਾਂਜੀ, ਗੱਬਣ ਪਸ਼ੂ ਦਾ ਦੁੱਧ ਦਾ ਵੀ ਅੰਦਾਜ਼ਾ ਹੁੰਦਾ ਤੇ ਦਿਨਾਂ ਦਾ ਵੀ ਅੰਦਾਜ਼ਾ ਹੀ ਹੁੰਦਾ।
ਬਿਲਕੁਲ, ਦਿਨਾਂ ਦਾ ਵੀ ਅੰਦਾਜ਼ਾ ਕੋਈ 5-10 ਵੱਧ ਲੈ ਜੇ, ਇਹ ਮੇਰੇ ਹਿਸਾਬ ਨਾਲ ਲੈ ਜੂਗੀ 10-12 ਦਿਨ, ਉਹ ਲੈ ਜੂਗੀ ਹਫਤਾ ਲੈ ਜੂਗੀ।
ਹਾਂਜੀ ਹਾਂਜੀ, ਠੀਕ ਆ।
ਬਾਕੀ ਗੱਡੀ 'ਚ ਜਾਣ ਉਹਨਾਂ ਜਾਂ 2-4 ਦਿਨ ਅੱਗਾ ਪਿੱਛਾ ਹੋ ਜੇ ਤੇ ਉਹ ਕੁਛ ਨਹੀਂ ਕਹਿ ਸਕਦੇ ਆ।
ਹਾਂਜੀ ਹਾਂਜੀ, ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨਾ,
ਹਾਂਜੀ ਹਾਂਜੀ ਹਾਂਜੀ। ਲਓ ਬਾਕੀ ਹੈ ਵੀ ਇਹ ਵੀ ਠੰਡੀ ਸੀਲ ਇੰਨੀ ਆ, ਵੇਖੋ ਅਜੇ ਤਿਆਰ ਬੜੀ ਬਾਨੀ ਬੜੀ ਇਹਦੇ।
ਅਜੇ ਤਿਆਰ ਹੋਣੀ ਹੈ ਅਜੇ। ਠੀਕ ਆ।
ਹੂੰ, ਉਹ ਤੇ ਇਹ ਆਂਦੇ ਸੀ ਵੀ ਮਤਲਬ ਭਾਵੇਂ ਮੈਟ ਉਹਨਾਂ ਦੇ ਮੈਟ ਮੂਟ ਵੀ ਹੈਗੇ ਆ, ਤੇ ਕਹਿੰਦੇ ਥੱਲੇ ਐਣੀ ਐਣੀ ਪਰਾਲੀ ਸੁੱਟ ਕੇ ਉਹ ਤੇ ਫੇਰ ਮਤਲਬ ਗਾਂ ਜਿਹੜੀ ਹੁੰਦੀ ਆ।
ਤੇ ਬਾਕੀ ਇਹ ਆ ਕਿ ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ
ਬਾਕੀ ਇਹ ਕਿ ਗਾਵਾਂ ਦੋਵੇਂ ਗਰਮੀਆਂ 'ਚ ਚੋਣ ਵਾਲੀਆਂ ਵਾ, ਜਿਹੜੀ ਹੁਣ ਗਾੜੀ ਡਿਮਾਂਡ ਆਉਂਦੀ ਆ ਹੁਣ ਡਿਮਾਂਡ।
ਬਿਲਕੁਲ ਜੀ, ਬਿਲਕੁਲ ਗਰਮੀ ਵਾਲਾ ਮਾਲ ਜੀ, ਤੋਹਫੇ ਗਰਮੀ ਦੇ।
ਠੀਕ ਆ,
ਆ ਪੁੱਤਰਾ ਆ ਜਾ ਆ ਜਾ, ਉੱਥੇ ਖੁੱਲੀ ਰਹੀ ਫਾਰਮ 'ਚ।
ਠੀਕ ਆ।
ਫੜ
ਬਾਕੀ ਇਹ ਹੈ ਕਿ ਅਜੇ ਤਿਆਰ ਹੋਣੀ ਹੈ ਇਹ ਵੀ, ਅਜੇ ਕੱਚੀ ਹੈ ਇਹ ਵੀ ਥੋੜ੍ਹੀ ਕੁ।
ਭਾਈ, 15 ਦਿਨ ਵੀ ਫੜ ਸਕਦੀ ਏ।
ਦਿਨ ਕਹਿੰਦੇ ਕਿ 10 ਤੋਂ 15 ਖੜ ਸਕਦੀ ਹੈ।
ਲੈ ਜੀ, ਚਿਹਰਾ ਵੀ ਇਹਦਾ ਕਰੇ।
ਵਿਖਾਓ ਬਾਕੀ ਫੇਸ ਕੁਆਲਿਟੀ ਵਿਖਾਓ ਇਹਦੀ। ਜੇ ਪਿਓਰ ਆ ਤੇ ਪਿਓਰਟੀ ਆ ਤੇ ਪਿਓਰਟੀ ਆ।
ਹਾਂ ਦੇ,
ਫੇਸ ਵਿਖਾਓ ਵੀਰ ਜੀ ਚੰਗੀ ਤਰ੍ਹਾਂ ਵਿਖਾਓ, ਬੁੱਥੀ ਵਿਖਾਓ ਇਹਦੀ, ਬੁੱਥੀ, ਕੰਨ ਐਣੇ ਐਣੇ ਕੰਨ ਆ ਨਿੱਕੇ ਨਿੱਕੇ, ਪੈਟ ਬੋਲਦੇ ਨਹੀਂ ਹੁੰਦੇ ਜਿੱਦਾਂ।
ਹਾਂ ਦੇਖ ਸਕਦੇ। ਠੀਕ ਹੈ, ਲੈ ਜਾ। ਠੀਕ ਆ।
ਹਾਂਜੀ।
ਬਾਕੀ ਇਹਦੇ ਵੀ ਥਣ ਲਾਗੇ ਤਾਂ ਦੇਖ ਸਕਦੇ, ਚੰਗੇ ਗੈਪ ਤੇ ਆ। ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਬਾਕੀ ਇਹ ਵੀ ਵੇਖੋ ਜੀ ਥਣ ਕਿੱਡਾ ਪਿਆਰਾ ਲੱਗਾ ਇਹਨੂੰ, ਜਿੱਥੋਂ ਮਰਜ਼ੀ ਬਹਿ ਜਾਓ ਵੇਖੋ।
ਤਿਆਰ ਹੋਣੀ ਹੈ, ਭਾਵੇਂ ਜਿੱਧਰ ਮਰਜ਼ੀ ਪਿੱਛੋਂ ਬਹੀ ਜਾਓ।
ਬਿਲਕੁਲ ਬਿਲਕੁਲ। ਇਹ ਲਾਈ ਬੜੀਆਂ ਵੇਖੋ ਇਹ ਕਿੰਨੀ ਬਾਨੀ ਗਈ।
ਤੇ ਇਹਦਾ ਮੁੱਲ ਫਿਰ
ਮੁੱਲ ਯੈਸ ਨੋ ਵਾਲਾ ਹੀ ਆ।
ਜੈਸ ਨੋ ਹੀ ਕਿੰਨਾ?
ਬਿਲਕੁਲ ਬਿਲਕੁਲ। 42,000 ਦੀ ਦੇਣੀ, ਉਹ 'ਚੋਂ ਛੋਟ ਹੋਣੀ ਆ।
ਅੱਛਾ,
ਬਿਲਕੁਲ ਬਿਲਕੁਲ, ਆਪਣੀ ਖੁਸ਼ੀ ਦੀ ਕਰਾਂਗੇ ਛੋਟ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਫੋਨ ਲਾਵੇ ਕੋਈ ਹਨਾ ਜਿਹਦੇ ਪਸੰਦ ਆ।
ਹਾਂ ਬਿਲਕੁਲ ਬਿਲਕੁਲ, ਜਿਹਦੇ ਪਸੰਦ ਆ। ਬਾਕੀ ਚੀਜ਼ਾਂ ਪੂਰੀਆਂ ਸਾਫ਼ ਆ।
ਹਾਂਜੀ ਹਾਂਜੀ
ਗੱਭਣਾ ਵਾ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਪਾਸ ਕਰਕੇ ਖੜਨ।
ਹਾਂਜੀ,
ਜਿਹੜੀਆਂ ਸੂਈਆਂ ਆ ਵੀਰ ਭਰਾਵਾਂ ਨੂੰ ਉਹ ਵੀ ਬੇਨਤੀ ਆ ਵੀ ਉਹ ਜਿਹੜੀਆਂ ਚੋ ਕੇ ਖੜਨ।
ਚੋ ਕੇ ਖੜਿਆ ਕਰਨਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਦੋਵੇਂ ਗੱਬਣਾ ਵਾ, ਇੱਥੇ ਆਓ, ਆਪਣੀਆਂ ਪਾਸ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।